ਪੰਜਾਬ 'ਚ RSS ਦੇ ਸੀਨੀਅਰ ਵਰਕਰ ਦੇ ਬੇਟੇ ਦਾ ਕੀਤਾ ਕਤਲ, ਦੋ ਨੌਜਵਾਨਾਂ ਨੇ ਮਾਰੀਆਂ ਗੋਲੀਆਂ, ਸ਼ਹਿਰ 'ਚ ਬਣਿਆ ਖੌਫ ਦਾ ਮਾਹੌਲ। CCTV footage ਵੀ ਆਈ ਸਾਹਮਣੇ। ਦੁਕਾਨਦਾਰਾਂ ਤੇ ਸਮਾਜਿਕ ਸੰਗਠਨਾਂ 'ਚ ਭਾਰੀ ਰੋਸ ਦੀ ਲਹਿਰ, ਦਿੱਤੀ Ferozepur bandh ਦੀ ਕਾਲ। ਬੀਤੀ ਦੇਰ ਸ਼ਾਮ ਪੰਜਾਬ ਦੇ ਵਿੱਚ RSS ਵਰਕਰ ਬਲਦੇਵ ਰਾਜ ਅਰੋੜਾ ਦੇ ਬੇਟੇ ਨਵੀਨ ਅਰੋੜਾ ਦਾ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਨਵੀਨ ਅਰੋੜਾ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਨਵੀਨ ਕੁਮਾਰ ਨੂੰ ਇਲਾਜ ਲਈ ਜਿਵੇਂ ਹਸਪਤਾਲ ਪਹੁੰਚਾਇਆ ਗਿਆ, ਉੱਥੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇਹ ਦੇਰ ਸ਼ਾਮ ਘਟਨਾ ਵਾਪਰੀ ਹੈ। Senior RSS worker Baldev Raj Arora ਦੇ ਬੇਟੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਡਰ ਅਤੇ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ ਇਸ ਘਟਨਾ ਨੇ। ਦੱਸਦੇ ਕਿ ਨਵੀਨ ਕੁਮਾਰ ਦੇ ਦਾਦਾ ਸਵਰਗੀ ਦੀਨਾਨਾਥ ਅਰੋੜਾ ਲੰਮੇ ਸਮੇਂ ਤੋਂ RSS ਵਰਕਰ ਸਨ, ਜਿਨ੍ਹਾਂ ਨੇ ਐਮਰਜੈਂਸੀ ਦੌਰਾਨ ਜੇਲ੍ਹ ਵੀ ਕੱਟੀ ਸੀ ਅਤੇ ਆਜ਼ਾਦੀ ਦੇ ਸਮੇਂ ਤੋਂ ਸੰਘ ਦੇ ਸਰਗਰਮ ਮੈਂਬਰ ਸਨ। ਹੁਣ ਉਹਨਾਂ ਦਾ ਬੇਟਾ ਬਲਦੇਵ ਰਾਜ ਅਰੋੜਾ RSS ਵਰਕਰ ਵਜੋਂ ਆਪਣੀ ਡਿਊਟੀ ਨਿਭਾ ਰਹੇ ਹਨ। ਬਲਦੇਵ ਰਾਜ ਅਰੋੜਾ ਦੇ ਫਿਰੋਜ਼ਪੁਰ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ ਦੁਪੱਟਿਆਂ ਦੀ ਦੁਕਾਨ ਹੈ, ਜਿੱਥੇ ਕਿ ਬਲਦੇਵ ਰਾਜ ਅਰੋੜਾ ਤੇ ਉਸਦਾ ਬੇਟਾ ਨਵੀਨ ਅਰੋੜਾ ਇਹ ਦੁਕਾਨ ਸੰਭਾਲਦੇ ਸੀ। ਤਾਂ ਸ਼ਨੀਵਾਰ ਸ਼ਾਮ ਬਲਦੇਵ ਰਾਜ ਅਰੋੜਾ ਦਾ ਬੇਟਾ ਨਵੀਨ ਅਰੋੜਾ ਜਿਵੇਂ ਹੀ ਦੁਕਾਨ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ ਯੂਕੋ ਬੈਂਕ ਅਤੇ ਸਟੇਟ ਬੈਂਕ ਆਫ ਇੰਡੀਆ ਦੇ ਨੇੜੇ ਪਹੁੰਚਿਆ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਗੋਲੀਆਂ ਦੇ ਨਾਲ ਭੁੰਨ ਸੁੱਟਿਆ। ਇਸ ਘਟਨਾ ਨਾਲ ਫਿਰੋਜ਼ਪੁਰ ਦੇ ਲੋਕਾਂ ਦੇ ਵਿੱਚ ਡਰ ਬਣਿਆ ਹੋਇਆ, ਲੋਕਾਂ 'ਚ ਭਾਰੀ ਰੋਸ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਤੇ ਹਮਲਾਵਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਸ-ਪਾਸ ਲੱਗੇ CCTV ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ ਤੇ CCTV footage ਵੀ ਇਸ ਘਟਨਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਹਮਲਾਵਰ ਪੈਦਲ ਹੀ ਭੱਜਦੇ ਨਜ਼ਰ ਆ ਰਹੇ ਨੇ। ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਮੋਟਰਸਾਈਕਲ ਤੇ ਸਵਾਰ ਹਮਲਾਵਰਾਂ ਨੇ ਨਵੀਨ ਅਰੋੜਾ ਨੂੰ ਗੋਲੀਆਂ ਮਾਰਨ ਤੋਂ ਪਹਿਲਾਂ ਉਸ ਦੀ ਰੇਕੀ ਕੀਤੀ ਸੀ ਅਤੇ ਉਸ ਨੂੰ ਆਉਂਦਿਆਂ ਦੇਖ ਕੇ ਗੋਲੀਆਂ ਚਲਾ ਦਿੱਤੀਆਂ। ਇਸ ਕਤਲकांਡ ਨੂੰ ਲੈ ਕੇ ਫਿਰੋਜ਼ਪੁਰ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਫਿਰੋਜ਼ਪੁਰ ਸ਼ਹਿਰ ਵਪਾਰ ਮੰਡਲ ਦੇ ਪ੍ਰਧਾਨ ਅਤੇ ਵੱਖ-ਵੱਖ ਸਮਾਜਿਕ ਸੰਗਠਨਾਂ ਦੇ ਅਹੁਦੇਦਾਰਾਂ, ਦੁਕਾਨਦਾਰਾਂ ਤੇ ਜਨਤਾ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਵੀਨ ਅਰੋੜਾ ਦੇ ਕਾਤਲਾਂ ਨੂੰ ਜਲਦ ਨਾ ਫੜਿਆ ਗਿਆ ਤਾਂ ਫਿਰੋਜ਼ਪੁਰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਇਸ ਮੌਕੇ ਤੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ, ਹਲਕਾ ਵਿਧਾਇਕ ਰਣਵੀਰ ਸਿੰਘ ਭੁੱਲਰ ਵੀ ਮੌਕੇ ਤੇ ਪਹੁੰਚੇ ਅਤੇ ਵਾਰਸਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਦੋਸ਼ੀਆਂ ਦਾ ਐਨਕਾਊਂਟਰ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਉਹ ਅੰਤਿਮ ਸੰਸਕਾਰ ਨਹੀਂ ਕਰਨਗੇ।
ਸਰ, ਅਸੀਂ ਨਾ ਤੁਹਾਨੂੰ ਕਲੀਅਰ ਕਰ ਦਈਏ, ਅਸੀਂ ਬਾਜ਼ਾਰ ਨਹੀਂ ਖੁੱਲਣ ਦੇਣਾ ਜੀ। ਹੁਣ ਸਾਡੇ ਨਾਲ ਪੰਦਰਾਂ ਦਿਨ ਪਹਿਲਾਂ ਜਿਹੜੀ ਸਾਡੇ ਨਾਲ ਹੋਈ ਨਾ, ਨਾ ਲੜਕੀ ਨੇ ਕੱਪੜੇ ਲਿੱਤੇ, ਨਾ ਟਰਾਈ ਕੀਤੇ, ਨਾ ਕੁਛ ਕੀਤੇ। ਅਸੀਂ ਉੱਥੇ ਮਾਫੀ ਮੰਗ ਕੇ ਆਏ ਆ ਜੀ। ਮੇਰਾ ਮੇਰੇ ਮਾਮਾ ਜੀ ਦੀ ਦੁਕਾਨ ਤੇ ਆ।
ਮੇਰੇ ਮਾਮਾ ਦੀ ਦੁਕਾਨ ਤੇ। ਅਸੀਂ ਤੁਹਾਨੂੰ ਕਲੀਅਰ ਕਹਿ ਰਹੇ ਜੇ, ਜੇ ਸਾਨੂੰ ਇਨਸਾਫ ਨਾ ਨਾ ਮਿਲਿਆ ਤੇ ਅਸੀਂ ਬਹੁਤ ਕੁਝ ਕਰਾਂਗੇ ਹੁਣ, ਬਹੁਤ ਕੁਝ ਕਰਾਂਗੇ ਸਾਰੇ ਬਸ। ਹਾਂ, ਸਾਡਾ ਹੀਰੇ ਵਰਗਾ ਮੁੰਡਾ ਨਾ ਕਿਸੇ ਨਾਲ ਉੱਚੀ ਕਰੇ, ਨਾ ਕਿਸੇ ਨਾਲ ਮਾੜੀ ਕਰੇ।
ਭੁੱਲਰ ਸਾਹਿਬ, ਪੂਰਾ ਤਾਂ ਨਹੀਂ ਹੋ ਸਕਦਾ, ਆਉਣ ਵਾਲੇ ਫਿਊਚਰ ਚ ਨਾ ਨਾ ਇੰਜ ਹੋਵੇ।
ਜਿਹੜੀ ਜਿਹੜੀ ਮੇਰੀ ਜਿਹੜੀ ਮੇਰੀ ਡਿਊਟੀ ਹੈ ਜੀ ਸਰ, ਮੇਰੀ ਜਿਹੜੀ ਡਿਊਟੀ, ਮੈਂ ਕੱਲ ਹੀ ਕੱਲ ਹੀ ਮੇਰੀ ਸਟੇਟਮੈਂਟ ਸੀ ਵੀ ਗੈਂਗਸਟਰ ਪੰਜਾਬ ਤੋਂ ਖਤਮ ਕੀਤੇ ਜਾਣਗੇ ਜਗਬਾਣੀ ਦੇ।
ਇਹ ਤਾਂ ਤੁਸੀਂ ਤੁਹਾਡੀ ਡਿਊਟੀ ਹੈ ਨਾ।
ਸਾਨੂੰ ਇਹ ਨਹੀਂ ਚਾਹੀਦਾ।
ਭੁੱਲਰ ਸਾਹਿਬ, ਚਾਰ ਸਾਲ ਦਾ ਹੋ ਗਏ, ਖਤਮ ਕਦੋਂ ਕਰਾਂਗੇ ਆਪਾਂ?
ਦੇਖੋ ਦੇਖੋ ਮੈਂ ਮੈਂ ਬੜੀ ਮੈਂ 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 ਬੜੀ ਸਿੱਧੀ ਗੱਲ ਕਰਦਾ ਵੀ
ਜਦੋਂ ਸ਼ਹਿਰ ਖਤਮ ਹੋ ਜਾਏਗਾ, ਫਿਰ ਆਪਾਂ ਗੈਂਗਸਟਰ ਖਤਮ ਕਰਾਂਗੇ। ਹਾਂਜੀ,
ਮੈਂ ਮੈਂ ਆਪਣੀ ਸਫਾਈ 'ਚ ਕੁਝ ਨਹੀਂ ਕਹਿਣਾ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਨਹੀਂ, ਤੁਸੀਂ ਕਹਿੰਦੇ ਗੈਂਗਸਟਰ ਖਤਮ ਕਰਾਂਗੇ, ਚਾਰ ਸਾਲ ਤਾਂ ਹੋ ਗਏ ਸਰਕਾਰ ਨੂੰ ਕੀਤਾ ਕੀ ਫਿਰ ਆਪਾਂ?
ਬਜਾਜ ਸਾਹਿਬ, ਮੇਰੀ ਗੱਲ ਸੁਣੋ, ਇਹ ਇਹ ਇਸ ਸਮੇਂ 'ਚ ਇਸ ਸਮੇਂ 'ਚ ਇਸ ਸਮੇਂ 'ਚ ਮੈਂ ਕੋਈ ਗੱਲ ਨਹੀਂ ਕਰ ਸਕਦਾ, ਮੈਂ ਕੋਈ ਰਾਜਨੀਤੀ ਨਹੀਂ ਕਰਨੀ, ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦੇ।
ਨਹੀਂ ਜੀ, ਉਹ ਤੇ ਆਪਾਂ ਸਰਕਾਰ ਤੇ ਐਲੀਗੇਸ਼ਨ ਲਾਉਂਦੇ ਹੀ ਨਹੀਂ ਪਏ। ਗੱਲ ਤੇ ਇਹ ਵੀ ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ, ਫਿਰ ਕਿੱਥੇ ਜਾ ਕੇ ਇਹ ਖੂਹ ਭਰਨਾ ਹੈਗਾ ਜਾ ਕੇ।
ਬਹੁਤ ਵੱਡਾ ਨੁਕਸਾਨ ਹੋਇਆ। ਮੈਂ
ਜਿਹੜੀ ਜਿਹੜੀ ਜ਼ਿਆਦਾ ਭੁੱਲਰ ਸਾਹਿਬ, ਜਿਹੜੀ ਗੱਲ ਤਕਲੀਫ ਦਿੰਦੀ ਹੈ ਨਾ, ਮੁੰਡੇ ਦਾ ਬੈਕਗ੍ਰਾਉਂਡ ਜਿਹੜੀ ਹੈ, ਲੜਾਈ ਝਗੜੇ ਲਈ ਹੋਵੇ,
ਇੱਧਰ ਅੱਗੇ ਲੈ ਸ਼ਰੀਫ ਬੰਦਾ।
ਬਾਬਾ ਜੀ ਬੈਠੋ ਤੁਸੀਂ, ਜੀ ਆਓ, ਬੈਠੋ ਬੈਠੋ।
ਆਓ, ਕੋਈ ਲੜਾਈ ਝਗੜੇ ਲਈ ਹੋਵੇ, ਕੋਈ ਨਹੀਂ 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 ਨਹੀਂ
ਨਹੀਂ, ਮੈਂ ਦੋਸ਼ੀ ਆ, ਮੈਨੂੰ ਖੜਨਾ ਪਊਗਾ ਨਾ।
ਨਹੀਂ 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 ਬਾਬਾ ਜੀ, ਦੋਸ਼ੀ ਤੇ ਹੁਣ ਪਰਮਾਤਮਾ ਵੱਲੋਂ ਜਿਹੜੇ ਸਾਡੇ।
ਬੈਠੋ ਬੈਠੋ,
ਐਮਐਲਏ ਹੋ।
ਬੈਠੋ ਬਾਬਾ ਜੀ, ਤੁਸੀਂ ਆਓ, ਕਮੀ ਆਓ, ਬੈਠੋ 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 ਬਾਬਾ ਜੀ, ਕੋਈ ਗੱਲ ਨਹੀਂ।
ਆਓ ਜੀ, ਆਓ ਆਓ ਜੀ,
ਇਹ ਤੇ ਹੁਣ ਪਰਮਾਤਮਾ ਨੇ ਜੋ ਭਾਣਾ ਵਰਤਾਤਾ ਉਹ ਉਹ ਤੇ ਨਹੀਂ ਰੋਕ ਸਕਦਾ।
ਆਓ। ਇਹ ਤਾਂ
ਅੱਗੋਂ ਵਾਸਤੇ ਰੋਕ ਲਓ, ਹੋਰ ਜਿਹੜੇ ਬੱਚੇ ਸਾਡੇ ਸ਼ਹਿਰ ਦੇ ਉਹਨਾਂ ਨੂੰ ਰੋਕ ਲਓ, ਉਹਨਾਂ ਨਾਲ ਨਾ ਕੋਈ ਵਾਰਦਾਤ ਹੋਵੇ।
ਜਿਹੜੀ ਚਿੰਤਾ ਦਾ ਜਿਹੜਾ ਚਿੰਤਾ ਦਾ ਮੁੱਦਾ ਵਿਸ਼ੇ ਹੈ ਨਾ ਜੀ, ਇਸ ਬੱਚੇ ਦਾ ਕੋਈ ਕਿਸੇ ਨਾਲ ਫਰੈਂਡ ਫਰੈਂਡ ਸਰਕਲ ਨਹੀਂ, ਦੁਕਾਨ ਤੋਂ ਘਰੇ,
ਪਤਾ ਜੀ ਮੈਨੂੰ, ਮੈਨੂੰ ਪਤਾ ਜੀ।
ਹੈ ਹੀ ਬੱਚਾ ਵੀ
ਮੈਂ ਮੈਨੂੰ ਮੈਨੂੰ
ਘਰੋਂ ਦੁਕਾਨ ਤੇ।
ਤੁਸੀਂ ਤੁਹਾਡੇ ਹੱਥਾਂ 'ਚ ਤੇ ਬੱਚੇ ਪਲੇ ਨੇ।
ਆਏਗਾ ਫਿਰ ਕਹਿਣ
ਹੋਵੇ ਵੀ ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਸੀਂ ਆਪ ਗੋਲੀਆਂ ਚਲਾਓ।
ਨਹੀਂ ਦਿੰਦਾ।
ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਹਾਡੀ ਦੁਸ਼ਮਣੀ ਗੋਲੀਆਂ ਚਲਾ ਦਿਓ।
ਮੈਨੂੰ ਦੇਖੋ, ਮੈਨੂੰ ਸਾਰੀ ਗੱਲ ਦਾ ਪਤਾ ਹੈ, ਕੋਈ ਬੱਚੇ ਦੀ ਦੁਸ਼ਮਣੀ ਨਹੀਂ।
ਹਾਂ ਹਾਂ।
ਇਹ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਬਾਬਾ ਜੀ ਆਓ।
ਬੱਚਿਆਂ ਵਰਗਾ ਬੱਚਾ ਨਹੀਂ, ਬਹੁਤ ਬੁਰਾ ਮਾਲ।
ਦੇਖੋ, ਮੈਂ ਬਿਲਕੁਲ ਜੀ, ਸਾਰਿਆਂ ਨੇ ਇਹ ਕਿਹਾ।
ਭੁੱਲਰ ਸਾਹਿਬ, ਪਤਾ ਹੁੰਦਾ ਜੀ, ਕੋਈ ਹੁੰਦਾ ਨਾ ਕੋਈ ਬੱਚਾ ਹੋਏ ਸ਼ਰਾਰਤੀ ਜਾਂ ਕੋਈ ਬਹਿਸ ਵਾਲਾ ਹੋਵੇ, ਕੋਈ
ਆ ਉਹ ਜੋ ਮੈਂ ਕਿਹਾ ਬੱਚਿਆਂ
ਨਹੀਂ ਨਹੀਂ, ਇਹ
ਕਰੈਕਟਰ ਦਾ ਮਾੜਾ
ਵਰਗਾ ਬੱਚਾ।
ਜਾਣ ਬੁੱਝ ਕੇ, ਇਹ ਜਾਣ ਬੁੱਝ ਇਹ ਇਹ ਕਿਸੇ ਸਾਜ਼ਿਸ਼ ਦੇ ਅਧੀਨ ਹੋਇਆ ਔਰ ਉਹ ਸਾਜ਼ਿਸ਼ ਜਲਦੀ ਬੇਨਕਾਬ ਹੋਊਗੀ।
ਹੋਵੇ, ਕੋਈ ਤਾਸ਼ ਖੇਡਦਾ ਹੋਵੇ, ਉਹ ਜਵਾਨ ਹੀ ਹੈ ਜੀ ਮੁੰਡੇ।
ਇਸ ਬੱਚੇ ਦਾ ਜਦ ਜਦ ਕਿਸੇ ਨਾਲ ਰੌਲਾ ਨਹੀਂ, ਰੱਪਾ
ਬਾਬਾ ਜੀ
ਅਸੀਂ ਗੱਲ ਸੁਣੋ, ਇੱਕ ਮਿੰਟ ਬੇਨਤੀ ਸੁਣ ਲਓ
ਨਹੀਂ,
ਪਰਿਵਾਰ ਦਾ ਹੀ ਨਹੀਂ
ਜੀ।
ਇਨੋਸੈਂਟ ਬੱਚੇ ਨੂੰ ਆ ਕੇ ਗੋਲੀਆਂ ਮਾਰ ਦੇਣੀਆਂ, ਇਹਦਾ ਕੋਈ ਕਾਨੂੰਨ
ਰੌਲਾ ਕਿਸੇ ਦਾ।
ਭੁੱਲਰ ਸਾਹਿਬ, ਇੱਕ ਮਿੰਟ ਬੇਨਤੀ ਸੁਣ ਲਓ, ਸਾਰਿਆਂ ਨੇ ਸਹੀ ਫੈਸਲਾ ਕੀਤਾ।
ਨਹੀਂ।
ਅਸੀਂ ਹੁਣ ਇਹਦਾ ਸੰਸਕਾਰ ਨਹੀਂ ਕਰਨਾ ਜਿੰਨੇ ਚਿਰ ਤੁਸੀਂ ਬੰਦਿਆਂ ਨੂੰ ਫੜ ਕੇ ਅੰਦਰ ਨਹੀਂ ਕਰਦੇ।
ਅਸੀਂ ਸ਼ਹਿਰ ਬੰਦ ਰੱਖਾਂਗੇ
ਐਨਕਾਊਂਟਰ
ਰਾਤ ਨੂੰ
ਸਾਰਾ।
ਕਰੋ ਉਹਨਾਂ ਦਾ,
ਦੇਖੋ ਦੇਖੋ ਮੇਰੀ ਮੇਰੀ ਪਹਿਲਾਂ ਮੈਂ ਮੇਰੀ
ਇਹ ਇਹ ਫੜਨ ਦੀ ਲੋੜ ਨਹੀਂ ਹੈਗੀ ਇਹਨਾਂ ਇਹੋ ਜਿਹੇ ਲੋਕਾਂ ਨੂੰ।
ਉਹਨਾਂ ਨੂੰ ਐਨਕਾਊਂਟਰ ਕਰੋ ਉਹਨਾਂ ਦਾ।
ਮੇਰੀ ਪਹਿਲਾਂ ਮੇਰੀ ਪਹਿਲਾਂ ਮੇਰੀ ਬੇਨਤੀ ਸੁਣ ਲਓ,
ਯਾਰ, ਗੱਲ ਦਾ ਆਰਐਸਐਸ ਟਾਰਗੇਟ ਹੋਈ ਹੈ।
ਮੇਰੀ ਮੇਰੀ ਬੇਨਤੀ ਸੁਣ ਲਓ।
ਇਹ ਤਾਂ ਗੱਲ ਹੀ ਨਹੀਂ ਹੈਗੀ, ਆਰਐਸਐਸ ਟਾਰਗੇਟ ਹੋਈ
ਬਿਲਕੁਲ ਠੀਕ ਹੈ।
ਇਹ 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 ਇਹਦਾ ਕੋਈ ਮੋਟਿਵ ਕੋਈ ਹੋਰ ਆ ਔਰ ਔਰ ਕੋਈ ਪੁਲਿਸ ਨਹੀਂ ਸੌ- ਸੌਂਗੀ, ਸਾਰੀ ਰਾਤ ਸਰਚ ਚੱਲੂਗੀ ਔਰ ਸਾਰਾ ਜਿਹੜਾ ਕੁਛ ਆ ਐਸਐਸਪੀ ਸਾਹਿਬ ਨੂੰ ਮੈਂ ਸੱਦ ਕੇ ਕਹਿਤਾ,
ਹੈ। ਇਹੋ ਹੀ ਹੈ ਜੀ।
ਠੀਕ ਹੈ ਵੀ ਸਾਰੀ ਰਾਤ ਪੁਲਿਸ ਨਹੀਂ ਸੌਂਗੀ ਔਰ ਸਵੇਰ ਤੱਕ ਬੰਦੇ ਫੜਨ ਦੀ ਕੋਸ਼ਿਸ਼ ਹਰ ਹੀਲੇ ਹੋਊਗੀ।
ਨਹੀਂ, ਸਾਡਾ ਸਾਡਾ ਨਿਵੇਦਨ ਹੈ ਜੀ, ਇਹ ਬੰਦਾ ਦਾ ਐਨਕਾਊਂਟਰ ਚਾਹੀਦਾ ਹੈ।
ਬਾਹਰ ਕੋਈ ਫਾਂਸੀ ਨਹੀਂ, ਕੋਈ ਕੁਛ ਨਹੀਂ, ਐਨਕਾਊਂਟਰ ਚਾਹੀਦਾ।
ਸ਼ਹਿਰ ਤਾਂ ਟਿਕੇਗਾ ਜੇ, ਸ਼ਹਿਰ ਤਾਂ ਟਿਕੇਗਾ ਜੇ ਟਿਕੇਗਾ, ਨਹੀਂ ਤੇ ਸ਼ਹਿਰ ਦੇ ਵਿੱਚ ਨਾ ਬੜੀ ਪ੍ਰੋਬਲਮ ਬਣ ਜਾਣੀ।
ਤੁਸੀਂ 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 ਬਹੁਤ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਹੋ, ਮੈਂ ਕੁਝ ਬੋਲ ਨਹੀਂ ਸਕਦਾ, ਪਰ
ਕੋਈ ਸੇਫ ਨਹੀਂ ਗਾ ਜੀ।
ਕਰ ਬਹੁਤ ਕੁਝ ਸਕਦੇ ਜੇ ਤੁਸੀਂ, ਕਰ ਬਹੁਤ ਕੁਝ ਸਕਦੇ ਜੇ।
ਪਰ ਪਰ ਹੋਏਗਾ ਹੋਏਗਾ
ਤੁਸੀਂ ਨਹੀਂ ਬੋਲ ਸਕਦੇ, ਕਰ ਬਹੁਤ ਕੁਝ ਸਕਦੇ ਜੇ, ਜਿੰਨੀ ਪਾਵਰ ਤੁਹਾਡੇ ਕੋਲ ਹੈਗੀ ਜੇ।
ਬਸ
ਇਹ ਹੁਣ ਅਸੀਂ ਤੇ ਹੁਣ ਸਾਰੇ ਦੇਖਣ ਵਾਲੇ ਹੀ ਹੈ ਕਿ ਤੁਸੀਂ ਕੀ ਕਰਦੇ ਹੋ, ਬਸ ਜ਼ਿਆਦਾ ਲਵੇ ਨਹੀਂ ਆਪਾਂ ਬੋਲਦੇ।
ਬਸ ਬਸ।
ਬੱਚੇ ਨੂੰ ਅਸਲੀ ਸ਼ਰਧਾਂਜਲੀ ਹੀ ਉਦੋਂ ਹੈ ਜਦੋਂ ਤੁਸੀਂ ਇਹ ਕਾਰਵਾਈ ਪਾਓਗੇ।
ਬੜਾ ਦੁਖੀ ਹਿਰਦੇ ਨਾਲ ਗੱਲ ਕਰ ਰਹੇ ਆ, ਬੜਾ ਹੌਸਲਾ ਜਿਹੜੇ ਕਰ ਰਹੇ, ਪਰ ਜਿਹੜੀ ਚੀਜ਼ ਫੇਸ ਕਰ ਰਹੇ ਨਾ, ਇਹ ਕਹਿ ਰਹੇ ਵੀ ਜੋ ਸਾਡਾ ਗੁੰਮ ਗਿਆ ਵੱਖਰੀ ਗਾਂਹ ਲੋਕਾਂ ਦਾ ਜਿਹੜਾ ਨਾ ਬਚਾਅ ਹੋ ਜੇ। ਔਰ ਉਹ ਪਹਿਲੀ ਵਾਰ ਦਾ ਨਾ ਲਗਾਤਾਰ ਹੋਈ ਜਾਣੀ ਹੈ।
ਦੇਖੋ, ਜਿਹੜੀ ਹੁਣ ਨਵੀਨ ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ ਚਾਲੀ ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ, ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ। ਅਸੀਂ ਸੀਸੀਟੀਵੀ ਦੇਖ ਰਹੇ ਹਾਂ, ਵੈਸੇ ਵੀ ਜਿਹੜੀਆਂ ਸਾਡੀਆਂ ਟੀਮਸ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈ ਦੇ ਟੀਮਸ ਲੱਗੇ ਹੋਈਆਂ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ ਕੁਝ?
ਅਸੀਂ ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ, ਅਸੀਂ ਫੜ ਲਾਂਗੇ।
ਸਰ, ਹੌਸਲੇ ਵੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਿਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਅ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ, ਇਹ you can rest assured.
Thank you sir.
ChardiKala Time T V ਲਈ ਫਿਰੋਜ਼ਪੁਰ ਤੋਂ ਪੱਤਰਕਾਰ ਆਰ ਐਲ ਧਵਨ ਤੇ ਬੱਬੂ ਧਵਨ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.